ਅਸੀਂ ਧੰਨਵਾਦ ਕਰਨੇ ਆ ਸਰਦਾਰ ਐਸ ਸਾਹਿਬ ਦਾ, ਜੋ ਸਾਡੇ ਨਾਲ ਡੀਐਸਪੀ ਸਾਹਿਬ ਤੇ ਐਸ ਜਿੰਨੇ ਵੀ ਆਏ ਆ, ਸਾਡਾ ਧੰਨਵਾਦ ਉਹਨਾਂ ਸਾਰਿਆਂ ਦਾ। ਬਾਕੀ ਜੋ ਨਸ਼ਿਆਂ ਖਿਲਾਫ ਮੁਹਿੰਮ ਚਲਾਈ ਹੈ ਤੇ ਸਾਡੇ ਪਿੰਡ ਜੋ ਨਸ਼ਿਆਂ ਦਾ ਕੰਮ ਕਰਦੇ ਸੀ, ਉਹ ਹੁਣ ਜੇਲ੍ਹ ਵਿੱਚ ਹਨ ਤੇ ਬਾਕੀ ਜੋ ਨਸ਼ਾ ਕਰੇਗਾ ਤੇ ਉੱਥੇ ਬਣਦੀ ਬਣਦੀ ਕਾਰਵਾਈ ਕੀਤੀ ਜਾਏਗੀ। ਅਸੀਂ ਬਹੁਤ ਬਹੁਤ ਧੰਨਵਾਦ ਸਾਡੀ ਸਾਰੀ ਪੰਜਾਬ ਪੁਲਿਸ ਦਾ ਮੁਲਾਜ਼ਮਾਂ ਦਾ।
ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਵਿੱਚ ਅ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਰੂਰਲ ਸ਼੍ਰੀ ਅਰਵਿੰਦਰ ਸਿੰਘ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਅੱਜ ਥਾਣਾ ਕਰਤਾਰਪੁਰ ਦੇ ਪਿੰਡ ਨਾਹਰਪੁਰ ਵਿਖੇ ਜਿਹੜਾ ਸਾਡਾ ਹੌਟਸਪੌਟ ਵੀ ਹੈਗਾ, ਉਹਦੀ ਸਰਚ ਅ, ਅਭਿਆਨ ਚਲਾਇਆ ਸੀਗਾ। ਇਹਦੇ ਵਿੱਚ ਤਿੰਨ ਅ, ਜਿਹੜੇ ਡੀਐਸਪੀ ਸੀਗੇ ਔਰ ਤਿੰਨ ਐਸਐਚਓ ਔਰ ਪੰਜਾਹ ਸੱਠ ਦੇ ਕਰੀਬ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਨੂੰ ਲੈ ਕੇ ਜਿਹੜੇ ਇਦਾਂ ਦੇ ਕੰਮ ਕਰਨ ਵਾਲੇ ਹੈਗੇ ਆ ਨਸ਼ੇ ਦਾ, ਉਹਦੀ ਅਸੀਂ ਸਰਚ ਜਿਹੜੀ ਆ ਉਹ ਕੀਤੀ ਹੈਗੀ ਆ ਸਾਰੇ ਪਿੰਡ ਦੀ ਕੋਰਡਨ ਕਰਕੇ। ਉਹਦੇ ਵਿੱਚ ਕੁਝ ਬੰਦਿਆਂ ਨੂੰ ਅਸੀਂ ਜਿਹੜਾ ਹੈਗਾ ਰਾਉਂਡ ਅਪ ਕੀਤਾ ਹੈਗਾ, ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ। ਬਾਕੀ ਪਿੰਡ ਵਾਲਿਆਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਹੈ ਕਿ ਕੋਈ ਬੰਦਾ ਜਿਹੜਾ ਹੈਗਾ ਅਹ ਜਿਹੜਾ ਨਸ਼ਾ ਵੇਚਦਾ ਹੈਗਾ, ਉਹਦੇ ਤੇ ਸਖਤ ਜਿਹੜੀ ਹੈਗੀ ਆ ਉਹ ਕਾਰਵਾਈ ਅਸੀਂ ਕਰ ਰਹੇ ਹਾਂ। ਜੇ ਤੁਹਾਡੇ ਕੋਈ ਨੋਟਿਸ ਵਿੱਚ ਆਉਂਦਾ ਹੈਗਾ ਤਾਂ ਉਹ ਵੀ ਸਾਨੂੰ ਦੱਸਿਆ ਜਾਵੇ ਔਰ ਜੇ ਕੋਈ ਬੰਦਾ ਅਮ, ਇਹਦੇ ਵਿੱਚ ਅਹ, ਨਸ਼ੇ ਦੇ ਵਿੱਚ ਪੈ ਚੁੱਕਾ ਹੈ, ਉਹ ਛੱਡਣਾ ਚਾਹੁੰਦਾ ਹੈਗਾ, ਉਹਦੇ ਵਿੱਚ ਵੀ ਪੁਲਿਸ ਜਿਹੜੀ ਹੈ ਉਹਨਾਂ ਦੀ ਹੈਲਪ ਕਰੇਗੀ। ਔਰ ਇਹ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ, ਇਹ ਲਗਾਤਾਰ ਜਾਰੀ ਹੈਗਾ ਜਦੋਂ ਤੱਕ ਅਸੀਂ ਇਹਨੂੰ ਖਤਮ ਨਹੀਂ ਕਰ ਲੈਂਦੇ। ਔਰ ਅਸੀਂ ਇਹ ਅਪੀਲ ਕਰਦੇ ਹੈਗੇ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ ਵੀ ਅਤੇ ਹੋਰਾਂ ਨੂੰ ਵੀ, ਕਿ ਉਹ ਇਹ ਜਿਹੜੇ ਬੰਦੇ ਇੱਦਾਂ ਦਾ ਕੰਮ ਕਰਨ ਵਾਲੇ ਹੈਗੇ ਆ, ਉਹ ਆਪਣਾ ਕੰਮ ਜਿਹੜਾ ਹੈਗਾ ਉਹ ਬਿਲਕੁਲ ਛੱਡ ਦੇਣ। ਅਗਰ ਨਹੀਂ ਤਾਂ ਇਹਨਾਂ ਦੇ ਖਿਲਾਫ ਜਿਹੜਾ ਉਹ ਸਖਤ ਜਿਹੜਾ ਐਕਸ਼ਨ ਜਿਹੜਾ ਆਲਰੇਡੀ ਜਾਰੀ ਹੈਗੀ ਆ, ਹੋਰ ਵੀ ਸਖਤ ਐਕਸ਼ਨ ਜਿਹੜਾ ਉਹ ਕੀਤਾ ਜਾਵੇ। Thank you.